ਤੁਹਾਡਾ ਨਾਮ ਕੀ ਹੈ ਜੀ?
ਸਰਦਾਰ ਬਲਵੰਤ ਸਿੰਘ।
ਬਲਵੰਤ ਸਿੰਘ ਜੀ, ਜਿਹੜੇ ਤੁਸੀਂ ਅੱਜ ਅ, ਇਕੱਤਰ ਹੋਏ ਆ ਪਿੰਡ ਦੇ ਸਾਰੇ ਬੰਦੇ, ਤੇ ਇਹ ਸਾਰਾ ਮਸਲਾ ਕੀ ਹੈ ਤੁਹਾਡਾ ਜੀ?
ਇਹ ਮਸਲਾ ਜੀ, ਇਹ ਪਾਣੀ ਦਾ ਨਿਕਾਸ ਹੈ ਨਹੀਂ ਗਾ ਸਾਡੇ ਇੱਥੇ, ਤੇ ਆਹ ਪਾਣੀ ਤੁਸੀਂ ਵੇਖ ਹੀ ਰਹੇ ਹੋ ਵੀ ਕਿੰਨਾ ਪਾਣੀ ਖੜਾ, ਜਦ ਇਹ ਸਾਰੇ ਪਿੰਡ ਦਾ ਸ- ਸਾਂਝਾ ਰਸਤਾ, ਸਕੂਲ ਨੂੰ ਜਾਂਦਾ, ਬੱਚੇ ਨਿੱਕੇ ਨਿੱਕੇ ਜਾਂਦੇ ਆ, ਤੇ ਹੁਣ ਇਹ ਪਾਣੀ ਖੜ ਗਿਆ, ਬਿਮਾਰੀਆਂ ਫੈਲਣ ਦਾ ਡਰ ਹੈ। ਤੇ ਆਹ ਬੂਟੀ ਵੇਖ ਲਓ ਜੀ, ਸਾਲ ਹੋ ਗਿਆ ਨਰੇਗਾ ਦਾ ਕੰਮ ਨਹੀਂ ਚੱਲਿਆਗਾ।
ਹਾਂਜੀ, ਤੁਹਾਡਾ ਕੀ ਕਹਿਣਾ ਹੈ ਜੀ?
ਸਾਡਾ ਜੀ ਇਹ ਕਹਿਣਾ ਜੀ, ਇਹ ਤਾਂ ਪਹਿਲਾਂ ਜੋ ਵੋਟਾਂ ਵੇਲੇ ਤਾਂ ਕਹਿੰਦੇ ਯਾਰ ਖਾਸ ਕਢਾ ਦਿਆਂਗੇ ਜੀ, ਆ ਬੂਟੀ ਵੇਖੋ, ਛੱਪ- ਛੱਪੜ ਚੋਂ ਤਾਂ ਨਿਕਲ ਨਿਕਲ ਕੇ ਸੱਪ ਘਰਾਂ 'ਚ ਵੜਦੇ ਆ। ਉਦੋਂ ਕਹਿੰਦੇ ਅਸੀਂ ਐਂ ਕਰਾ ਦਿਆਂਗੇ, ਜੇ ਕਰਾ ਦਿਆਂਗੇ, ਤੇ ਪਾਰਕ ਬਣਾ ਦਿਆਂਗੇ ਜੀ। ਇੱਥੇ ਰਹਿੰਦੀ ਖੁੰਦੀ ਬੂਟੀ ਲਾਤੀ ਸਾਡੇ ਸੱਪਾਂ ਵੜਨ ਨੂੰ ਘਰਾਂ ਦੇ ਵਿੱਚ। ਆਹ ਇੱਥੋਂ ਦੇ ਸਾਰੇ ਬੱਚੇ ਪਿੰਡ ਦੇ ਲੰਘਦੇ ਆ, ਇਹ ਨਹੀਂ ਵੀ ਸਾਡੇ ਬੱਚੇ ਲੰਘਦੇ, ਸਾਰੇ ਪਿੰਡ ਦੇ ਨਖਾਸ ਲੰਘਦੇ ਆ। ਇਹਨਾਂ ਦੇ ਬੱਚੇ ਜੇ ਵੱਡੇ ਸਕੂਲਾਂ 'ਚ ਪੜ੍ਹਦੇ ਤਾਂ ਦੂਜਿਆਂ ਦੇ ਵੀ ਕਿਤੇ ਬੱਚੇ ਹੀ ਆ। ਹੈਂ, ਇਹਨਾਂ ਨੂੰ ਤਾਂ ਸੋਚੀ ਕਰਨੀ ਚਾਹੀਦੀ ਆ ਵੀ ਇਹ ਕਹਿ ਦਿੰਦੇ ਜੀ ਫਲਾਨਾ ਕੰਮ ਕਰ ਲਓ ਤੁਸੀਂ, ਜੇ ਤੁਸੀਂ ਪਿੰਡ ਦੇ ਮੁੱਖ ਬਣੇ ਤਾਂ ਤੁਹਾਨੂੰ ਮੂਹਰੇ ਹੋ ਕੇ ਤਾਂ ਕੰਮ ਕਰਨਾ ਚਾਹੀਦਾ ਹੈਂ। ਇਹ ਥੋੜ੍ਹਾ ਵੀ ਕਹੀਦਾ ਵੀ ਆ ਘਰੇ ਬਹਿ ਜਾਓ ਤੁਸੀਂ, ਤਾਂ ਅਸੀਂ ਤੁਹਾਡੇ ਕੋਲੇ ਆਉਣਾ ਹੀ ਨਹੀਂ। ਵੋਟਾਂ ਸਾਡੀਆਂ ਤਾਂ ਸਿਰ ਤੇ ਬਣੇ ਆ, ਇਹਦਾ ਨਹੀਂ ਵੀ ਇਹਨਾਂ ਨੂੰ ਟਿੱਬਿਆਂ ਤੋਂ ਪਾ ਦੀਆਂ ਕਿਸੇ ਨੇ ਵੋਟਾਂ। ਜੇ ਸਾਡੇ ਪਬਲਿਕ ਹੈ, ਇਹਨਾਂ ਦੇ ਇੱਕ ਇੱਕ ਜਵਾਕ ਆ, ਸਾਡੇ ਚਾਰ ਚਾਰ ਜਵਾਕ ਆ, ਵੋਟਾਂ ਕਿੱਥੋਂ ਲੈਂਦੇ ਆ? ਇਹ ਕਹਿੰਦੇ ਮਗਰੋਂ ਤੁਸੀਂ ਕੀ ਕਰਤਾ ਹੈਂ? ਇੱਕ ਇੱਕ ਇਹਨਾਂ ਦੀ ਟੰਗ ਆ, ਉਹ ਬਾਹਰ ਆ। ਸਾਡੇ ਪੰਜ ਪੰਜ ਸੱਤ ਸੱਤ ਜਵਾਕਾਂ ਦੇ ਗਰੀਬਾਂ ਦੇ ਘਰ ਆ, ਜਵਾਕ ਆ, ਉਹਨਾਂ ਦੀਆਂ ਵੋਟਾਂ ਇਹਨਾਂ ਨੂੰ ਪੈਂਦੀਆਂ। ਉਹ ਕਿੱਥੇ ਪਾਈਆਂ ਵੋਟਾਂ ਸੀ? ਨਾਲਿਆਂ 'ਚ ਸੁੱਟਤੀਆਂ ਇਹਨਾਂ 'ਚ ਆ ਜਿਹੜੀਆਂ ਹੁਣ ਇਹ ਵੇਖੀ ਜਾਂਦੇ ਤੁਸੀਂ।
ਉਹ ਦੇਖ ਲਓ ਮੋਟਰਸਾਈਕਲ 'ਚ ਪਾਣੀ ਕਿੰਨਾ ਕਿੰਨਾ ਉੱਧਰ ਆਉਂਦਾ ਪਿਆ।
ਹੈਂ? ਇਹ ਸੋਚੋ।
ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਗੋਬਿੰਦ ਸਿੰਘ ਜੀ।
ਗੋਬਿੰਦ ਸਿੰਘ ਜੀ, ਅੱਜ ਜਿਹੜੇ ਤੁਸੀਂ ਇੰਨੇ ਪਿੰਡ ਦੇ ਇਸ ਮਹੱਲੇ ਦੇ ਇਕੱਠੇ ਹੋਏ ਆ, ਕੀ ਸਮੱਸਿਆ ਸਾਰੀ?
ਸਮੱਸਿਆ ਸਰ ਇਹੀ ਆ, ਇੱਥੇ ਦੇਖ ਲਓ, ਇਹ ਜਗ੍ਹਾ ਤੇ ਬੂਥ ਲਾਉਣ ਨੂੰ ਸਾਰੇ ਇੱਥੇ ਇਕੱਠੇ ਹੁੰਦੇ ਆ। ਅੱਜ ਇੰਨਾ ਕੁ ਸਾਡੇ ਤੇ ਉਹ ਆਇਆ, ਇੱਥੇ ਹੁਣ ਬੱਚੇ ਲੰਘ ਕੇ ਗਏ ਨੇ ਇਧਰੋਂ, ਇਹ ਘੱਟੋ ਘੱਟ ਦਸ ਫੁੱਟ ਡੂੰਘਾ ਥੱਲੇ, ਇ- ਇਹਦਾ ਪਾਣੀ ਸਾਰਾ ਗੰਦਾ ਇੱਥੇ ਆ ਰਿਹਾ। ਇੱਥੋਂ ਬੱਚੇ ਨਿਕਲ ਕੇ ਗਏ ਨੇ, ਕਿਸੇ ਦਾ ਕੋਈ ਨੁਕਸਾਨ ਹੋ ਜੇ, ਕੋਈ ਨਹੀਂ ਕਿਸੇ ਨੂੰ ਪੁੱਛਦਾ, ਠੀਕ ਹੈ ਨਾ? ਇੱਥੇ ਬੀਬੀਆਂ ਕਿਸੇ ਦੇ ਆਪਦੇ ਘਰੇ ਝਾੜੂ ਲਾਉਂਦੀਆਂ, ਪੋਚਾ ਲਾਉਂਦੀਆਂ, ਚੁੱਲ੍ਹਾ ਟੌਂਕਾ ਕਰਦੀਆਂ ਨੇ। ਇੱਥੋਂ ਸੱਪ ਨਿਕਲ ਨਿਕਲ ਕੇ ਘਰੇ ਵੜਦੇ ਆ, ਸਾਡਾ ਘਰ ਆ ਸਾਹਮਣੇ ਆ, ਇੱਥੋਂ ਸੱਪ ਨਿਕਲ ਕੇ ਇੱਥੇ ਲੋਕਾਂ ਦੇ ਘਰੇ ਜਾਂਦੇ ਆ। ਆਹ ਤੁਸੀਂ ਦੇਖ ਸਕਦੇ ਹੋ ਸਾਰਾ ਗੰਦ ਜਿੰਨਾ ਇੱਥੇ ਸਿੰਨਾ, ਉਹ ਸਾਰੇ ਪਿੰਡ ਦਾ ਗੰਦ ਇੱਥੇ ਆਉਂਦਾ ਜੀ, ਠੀਕ ਹੈ ਨਾ। ਆਹ ਦੇਖੋ, ਆਹ ਸਾਰਾ ਗੰਦ ਨਿਕਲ ਕੇ ਇੱਥੇ ਆ ਰਿਹਾ, ਇੱਥੇ ਸਾਰਾ ਇੱਥੇ ਸਾਡੇ ਪੈਰਾਂ 'ਚ ਰੁਲ ਰਿਹਾ। ਇੱਥੇ ਮੁਸ਼ਕ ਇੰਨਾ ਗੰਦਾ ਮਾਰ ਰਿਹਾ, ਮਲੇਰੀਆ ਕੀ ਕੀ ਬਿਮਾਰੀਆਂ ਸਾਡੇ ਜਵਾਕਾਂ ਨੂੰ ਹੁੰਦੀਆਂ ਨੇ। ਇੱਥੋਂ ਪਹਿਲਾਂ ਸਕੂਲ ਦੇ ਬੱਚੇ ਨਿਕਲ ਗਏ ਆ, ਨਿੱਕੇ ਨਿੱਕੇ ਜਵਾਕ ਫਿਰ ਰਿਹਾ, ਦੇਖ ਲਓ ਪੈ- ਪਾਣੀ ਕਿੰਨਾ ਕਿੰਨਾ ਆ ਰਿਹਾ। ਹੁਣ ਹਾਲੇ ਘੱਟ ਗਿਆ, ਇਹਦੇ ਵਿੱਚ ਨਿਕਾਸ ਕੋਈ ਵੀ ਹੈ ਨਹੀਂ ਪਾਣੀ ਦਾ। ਆ ਘੱਟੋ ਘੱਟ ਦਸ ਫੁੱਟ ਡੂੰਘਾ, ਇੱਥੋਂ ਜਵਾਕ ਕੋਈ ਖੇਡਦਾ ਖੇਡਦਾ ਉਦੋਂ ਬਾਹਰ ਨਿਕਲ ਕੇ ਆ ਗਿਆ, ਵਿੱਚ ਰੁੜ ਗਿਆ, ਕੌਣ ਜ਼ਿੰਮੇਵਾਰ ਹੈ ਕੋਈ? ਦੇਖੋ ਕਿੰਨਾ ਗੰਦ ਆ, ਸਾਰੀ ਬੂਟੀ, ਹੋਰ ਦੋ ਘੰਟੇ ਮੀਂਹ ਆ ਗਿਆ, ਇਹ ਸਾਰੀ ਬੂਟੀ ਰੁੜ ਕੇ ਇੱਥੇ ਆ ਜਾਊਗੀ। ਇੱਥੋਂ ਕੋਈ ਲੰਘਣ ਨੂੰ ਹੈ ਜੀ? ਕਿਸੇ ਟਾਈਮ ਨੂੰ ਜਦੋਂ ਵੋਟਾਂ ਹੁੰਦੀਆਂ ਨੇ, ਇੱਥੇ ਬੂਥ ਲੱਗਦੇ ਨੇ, ਇੱਥੇ ਇੱਥੇ ਬੂ- ਹਰੇਕ ਹਰੇਕ ਚੀਜ਼ ਇੱਥੇ ਆਉਂਦੀ ਆ ਬੂਥ ਲਾਉਣ ਨੂੰ। ਸਾਰੇ ਸਟੇਟਾਂ ਦੇ ਬੂਥ ਇੱਥੇ ਲੱਗਦੇ ਆ, ਆਮ ਪਾਰਟੀ ਦੇ, ਕਾਂਗਰਸ ਦੇ, ਝਾੜੂ ਦੇ, ਜਿੰਨੇ ਵੀ ਸਾਰੇ ਬੂਥ ਇੱਥੇ ਲੱਗਦੇ ਆ। ਹੁਣ ਕੋਈ ਵੀ ਇੱਥੇ ਹੈ ਨਹੀਂਗਾ ਜੀ। ਸਾਡੀ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਸਾਡਾ ਇਹ ਨਿਕਾਸ ਕੀਤਾ ਜਾਵੇ, ਨਹੀਂ ਇਹਨੂੰ ਬੰਦ ਕੀਤਾ ਜਾਵੇ। ਨਰੇਗਾ ਦਾ ਕੋਈ ਕੰਮ ਨਹੀਂ ਚੱਲ ਰਿਹਾ, ਇੱਕ ਸਾਲ ਹੋ ਗਿਆ। ਆਹ ਦੇਖ ਲਓ ਕੀ ਹਾਲ ਹੋ ਰਿਹਾ। ਜੇ ਕੋਈ ਨਰੇਗਾ ਦਾ ਕੰਮ ਚੱਲਦਾ ਤਾਂ ਉਹਨਾਂ ਨੂੰ ਪੈਸੇ ਨਹੀਂ ਆਉਂਦੇ, ਨਰੇਗਾ ਵਾਲੇ ਕੀ ਕਰਨ ਪਏ, ਠੀਕ ਹੈ ਨਾ ਜੀ। ਕੋਈ ਨਿਕਾਸ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ ਕਿੰਨਾ ਗੰਦ ਇੱਥੇ।
ਕੀ ਇਹ ਬੂਟੀ ਵੀ ਕਢਾਈ ਜਾ ਸਕਦੀ ਨਰੇਗਾ ਤੋਂ ਵੀ?
ਬ- ਬੂਟੀ ਕਢਵਾਈ ਜਾ ਸਕਦੀ ਆ, ਸਭ ਕੁਝ ਹੋ ਸਕਦਾ ਸਰ, ਕੋਈ ਨਹੀਂ ਕਰਵਾ ਰਿਹਾ।